ਕਬਾਫੂ ਕਨ ਸ਼ੇਰਾ ਮੋਟਰਾਂ ਦੇ ਬਿੱਲ ਮਾਫ ਕਰਤੇ ਬਾਦਲਾਂ ਨੇ ਨਜ਼ਾਰੇ ਲਿਆਤੇ ਮੈਂ ਕਿਹਾ ਇਹ ਬਿੱਲ ਤੇਰਾ ਮਾਫ ਕੀਤਾ ਤਰਿਆਂ ਨਸਲਾਂ ਖਾ ਜਾਣਗੇ ਇਹ ਬਿੱਲ ਸੋ ਕੱਲਾ ਜੇ ਬਈ ਮੈਂ ਵਿਧਾਨ ਸਭਾ ਗਿਆ ਨਾ ਮੌੜ ਤੋਂ ਜਿੱਤ ਕੇ ਜਿੱਥੇ ਭਵੰਤਮਾਨ ਕਹਿੰਦਾ ਬਾਜਵੇ ਅਰਗਨ ਨੂੰ ਕਿ ਮਿਸਟਰ ਬਾਜਵਾ ਅੱਖਾਂ ਅੱਖਾਂ ਬਾਈ ਗੱਲਾਂ ਕਰ ਉਥੇ ਮੇਰੇ ਵਰਗਾ ਇੱਕ ਵੀ ਖੜਾ ਹੁੰਦਾ ਜੀ ਹਾਂ ਖੜਾ ਆ ਜਾ ਪਾ ਇੱਕ ਤਰੀਕ ਨੂੰ ਭਵੰਤਮਾਨ ਨੇ 1 ਨਵੰਬਰ ਨੂੰ ਡਿਬੇਟ ਰੱਖੀ ਸੀਗੀ ਲੁਧਿਆਣੇ ਵਿਚਾਰ ਚਰਚਾ ਕਰਨੇ ਲਈ ਡਰ ਨਾਲ ਮੈਂ ਵੀ ਕਿਹਾ ਜੀ ਬਸਵਾਲ ਪੁੱਛਾਂਗੇ ਜਾਵਾਂਗੇ ਤੜਕੇ 3 ਵਜੇ 200 ਪੁਲਸ ਵਾਲਾ ਹੀ ਮੇਰੇ ਘਰ ਨੂੰ ਘੇਰਾ ਪਾ ਲਿਆ ਕਿ ਇਹ ਜਾਣ ਨਹੀਂ ਦੇਣਾ ਬੰਦਾ ਇਕੱਲਾ ਹੀ ਬਹੁਤ ਹੁੰਦਾ ਭਾਂਬੜ ਮਚਾਉਣ ਲਈ ਚਿੰਗਾਰੀ ਬਹੁਤ ਹੁੰਦੀ ਹੈ ਸੱਚਾ ਹੋਵੇ ਬਾਈ ਪਰ ਅੰਦਰ ਜ਼ੁਰਤ ਤੇ ਸਚਾਈ ਹੋਵੇ ਕਈ ਪਿੰਡ ਤਾਂ ਇਹ ਜੇ ਲੰਬੀ ਹਲਕੇ ਦੇ ਕਹਿੰਦੇ ਬਾਈ 15 ਸਾਲ ਹੋ ਗਈ ਬੀਬਾ ਸਾਡੇ ਤਾਂ ਕਿਤੇ ਪਿੰਡ ਹੀ ਨਹੀਂ ਆਈ ਕਈ ਪਿੰਡਾਂ ਦਾ ਗਈ ਨਹੀਂ 15 ਸਾਲ ਚ 92 ਜਤਾਈ ਸੀ ਕੀ ਨਿਕਲਿਆ ਬਾਈ ਗੱਲਾਂ ਦਾ ਕੜਾ ਜੀ ਪਹੰਤ ਬਣਾ ਬਣਾ ਦੇ ਜਾਂਦਾ ਚੁਟਕਲੇ ਕਹਾਣੀਆਂ ਉਹੀ ਚਾਲ ਗੱਪ ਇਧਰ ਸੜਤੇ ਉਧਰੀਆਂ ਰੋੜਤੀਆਂ ਕੱਲਾ ਚਿੱਟਾ ਹੀ ਬੰਦ ਕਰ ਦਿੰਦਾ ਯਾਰ ਮੈਂ ਕਹਿੰਦਾ ਤਾਂ ਵੀ ਲੋਕ ਖੁਸ਼ ਹੋ ਜਾਂਦੇ ਤਰਾਂ ਤਰਾਂ ਦੀਆਂ ਗੱਲਾਂ ਦੇ ਨਾਲ ਸੋਨੂੰ ਜਾਲ ਚਬਸਾਉਣ ਦੀਆਂ ਕੋਸ਼ਿਸ਼ਾਂ ਲਗਾਤਾਰ ਹੋਣੀਆਂ ਨੇ ਉਹ ਜਨਪਛਾਣ ਦੇ ਬੰਦੇ ਹੋਣੇ ਆ ਉਹਨਾਂ ਨੂੰ ਵੀ ਇਹ ਬੇਨਤੀ ਕਰੋ ਵੀ ਕਣਕ ਸਿੱਧੀ ਨਾ ਵਿੱਚ ਪੂਰੀ ਦੁਨੀਆ ਦੇ ਵਿੱਚ ਲੈਣ ਦੇਣ ਮਹਿਲਾ ਰਾਹੀ ਹੋਣ ਲੱਗਣਾ ਇਹ ਵੱਡੀਆਂ ਵੱਡੀਆਂ ਏਜੰਸੀਆਂ ਨੇ ਯੂਨੋ ਵਰਲਡ ਬੈਂਕ ਦੀਆਂ ਨੇ ਜਿਹਨੋ ਸਟਰੀਆਂ ਟੀਮਾਂ ਨੇ ਖੋਜਾਂ ਕਰਕੇ ਇਥੇ ਰਿਪੋਰਟ ਦਿੱਤੀ ਆ ਕਿ ਪੰਜਾਬ ਕੋਲ ਵੀ ਸਾਲ ਦਾ ਪਾਣੀ ਬਚਿਆ ਆ ਆਪਾਂ ਹਰ ਸਾਲ ਧਰਤੀ ਹਟਾਂ ਬਾਈ ਟੋਟਾ ਪਾ ਦਿੰਦੇ ਆ ਬੁਰਾ ਹੌਲੀ ਆ ਨਾ ਪਨੇਰੀ ਬਾਰੀ ਪਿੱਛੇ ਪਾਣੀ ਦੀ ਬਾਰੀ ਪਿੱਛੇ ਕਤਲ ਹੁੰਦੇ ਸੀ ਪੰਜਾਬ ਚ ਹੁੰਦੇ ਸੀ ਨਹੀਂ ਹੁੰਦੇ ਸੀ ਹੁੰਦੇ ਸੀ ਐ ਖੜਾ ਰਿਹਾ ਇਹ ਬੰਦਾ ਉੱਤੇ ਹੋ ਕੇ ਆ ਵੀ 10 ਸੈਕਿੰਡ ਹੀ ਲੰਘਣਦੇ ਨੇ ਤੇ ਉਹ ਪਾਣੀ ਦੀ ਕਦਰ ਹੀ ਹੈ ਨਹੀਂ ਬਾਈ ਸੋ ਇਹ ਤਰ੍ਹਾਂ ਤਰ੍ਹਾਂ ਦੇ ਲਾਲਚਾਂ ਦੇ ਨਾਲ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਦੇ ਨਾਲ ਸੋਨੂ ਜਾਲ ਜਿਪ ਸੌਣ ਦੀਆਂ ਕੋਸ਼ਿਸ਼ਾਂ ਲਗਾਤਾਰ ਹੋਣੀਆਂ ਨੇ ਸਿਰਸ ਕਰਕੇ ਜਿਹੜੇ ਵੀ ਲੋਕ ਤੁਹਾਡੇ ਕੋ ਰਿਸ਼ਤੇਦਾਰ ਹੋਣੇ ਆ ਕਿਸੇ ਪਿੰਡਾਂ ਚ ਕੋਈ ਜਾਣ ਪਛਾਣ ਦੇ ਬੰਦੇ ਹੋਣੇ ਆ ਉਹਨਾਂ ਨੂੰ ਵੀ ਇਹ ਬੇਨਤੀ ਕਰੋ ਵੀ ਕਣਕ ਸਿੱਧੀ ਨਾ ਵੇਚੋ ਤੁਹਾਡੀਆਂ ਜ਼ਮੀਨਾਂ ਖੋਣ ਲਈ ਇਹ ਸਾਰੇ ਯਤਨ ਕਰਨਗੇ ਭਾਈ ਅੱਜ ਤੋਂ 15 20 ਸਾਲ ਪਹਿਲਾਂ ਆਏ ਇਹ ਸੋਨੂੰ ਪੰਜਾਂ ਪੰਜਾਂ ਦਸਾਂ ਦਸਾਂ ਕਿੱਲਿਆਂ ਦੇ ਉੱਤੇ 15 15 20 20 ਲੱਖ ਰੁਪਏ ਲੋਨ ਤੇ ਲਿਮਟਾਂ ਦਿੱਤੀਆਂ ਪਤਾ ਸੀ ਮੁੜਦੇ ਨਹੀਂ ਜਮੀਨਾ ਖੋਲਾਂਗੇ ਤੁਸੀਂ ਝੰਡੇ ਚੱਕ ਲਿਓ কুরਖੀ ਕਰਨ ਆਏ ਤੁਸੀਂ ਮਗਰ ਪੈ ਗਏ ਪਿੱਛੇ हट ਗਏ ਉਹ ਦਵਾਰੇ ਫੇਰ ਆ ਗਏ ਵਿੱਚ 20 ਸਾਲ ਬਾਅਦ ਕਾਲੇ ਕਾਨੂੰਨ ਲੈ ਕੇ ਤੁਸੀਂ ਇੱਕ ਵਾਰੀ ਫੇਰ ਹਮਲਾ ਰੋਕਤਾ ਦਿੱਲੀ ਜਾ ਕੇ ਹੁਣ ਉਹ ਫੇਰ ਆ ਗਏ ਹੁਣ ਉਹ ਕਹਿੰਦੇ ਵੀ ਨਿਊ ਬਲਡ ਆਰਡਰ ਦੀ ਨੀਤੀ ਨਾਲ ਆ ਗਏ ਉਹ ਕਹਿੰਦੇ ਪੂਰੀ ਦੁਨੀਆ ਦੇ ਵਿੱਚੋਂ ਜਿਹੜੀ ਕਰੰਸੀ ਆ ਏ ਭਾਈ ਬੰਦ ਕਰ ਦੇਣੀ ਆ ਤੁਹਾਡੇ ਜੇਬਾਂ ਦੇ ਜਿਹੜੇ ਨਗਦ ਨੋਟ ਆ ਇਹ ਬੰਦ ਹੋ ਜਾਣਗੇ ਪੂਰੀ ਦੁਨੀਆ ਦੇ ਵਿੱਚ ਲੈਣ ਦੇਣ ਮੋਈਲਾ ਰਾਹੀ ਹੋਣ ਲੱਗਣਾ ਇਸੇ ਕਰਕੇ ਬੈਂਕਾਂ ਦੇ ਖਾਤੇ ਆਧਾਰ ਕਾਰਡ ਪੈਨ ਕਾਰਡ ਵੋਟਰ ਕਾਰਡ ਅਟੈਚ ਕਰਤੇ ਹੁਣ ਤੁਸੀਂ ਲੈਣ ਦੇਣ ਕਿਵੇਂ ਕਰਦੇ ਹੋ ਭਾਈ ਦਾਣਾ ਮੰਡੀ ਆਪਣਾ ਜਾਣਿਓ ਕੋਈ ਤੇਲ ਪੋਣ ਪੰਪ ਤੇ ਜਾਣਿਓ ਬਿੱਲ ਭਰਨ ਜਾਣਿਓ ਬਾਜ਼ਾਰ ਜਾਣਿਓ ਦੁਕਾਨ ਤੋਂ ਸਮਾਨ ਲੈਣ ਨੂੰ ਕਿਵੇਂ ਲੈਣੇ ਹੋ ਵਾਹ ਅਹੀਂ ਲੈਣੇ ਕਿ ਨਹੀਂ ਇੰਨਾ ਰਾਹੀ ਲੈਨੇ ਹੋ ਜਦੋਂ ਪੂਰੀ ਦੁਨੀਆ ਦਾ ਲੈਣ ਦੇਣ ਮੋਬਾਈਲਾ ਰਾਹੀ ਹੋਣ ਲੱਗ ਗਿਆ ਨਕਦੀ ਰਾਸੀ ਜਿਹੜਾ ਕਾਗਜ਼ਾ ਬੰਦ ਹੋ ਗਿਆ ਇਹਦਾ ਕੰਟਰੋਲ ਕਿਹਦੇ ਕੋਲੇ ਹੋਊਗਾ ਟਾਲੀ ਨਾਲੇ ਦੱਸਿਓ ਬਾਈ ਅੱਜ ਵੀ ਨਟੂਨਾ ਕੋਲੇ ਆ ਬੰਦ ਕਰ ਦਿੰਦੇ ਆ ਤੇ ਇਹ ਖਤਮ ਹੋ ਜਾਂਦਾ ਕੋਖਾ ਬਣ ਜਾਂਦਾ ਰਬੜ ਦਾ ਹੁਣ ਇੱਕ ਤਾਂ ਇਹ ਨੀਤੀ ਆ ਮੰਨ ਲਓ ਪੂਰੀ ਦੁਨੀਆ ਦਾ ਲੈਣ ਦੇ ਦੇਰਾ ਹੀ ਹੋਣ ਲੱਗਿਆ ਕੰਟਰੋਲ ਉਹਨਾਂ ਦੇ ਕੋਲੇ ਵਗ ਗਿਆ ਕੀ ਤੁਸੀਂ ਧਰਨਾ ਲਾ ਸਕੋਗੇ ਤੁਸੀਂ ਧਰਨਾ ਲਾਉਣ ਨਿਕਲੋਗੇ ਉਹ ਕਹਿੰਦੇ ਫਲਾਣੇ ਫਲਾਣੇ ਬੰਦੇ ਟਾਲੀਆਂ ਪਿੱਟਦੇ ਧਰਨੇ ਵਾਲੇ ਆ ਨੈਟ ਇਹਨਾਂ ਦਾ ਖਾਤਾ ਬੰਦ ਕਰ ਦਿਓ ਇੱਥੋਂ ਫਿਰ ਕਿੱਥੇ ਜਾਓਗੇ ਬਹੁਤੇ ਫਿਰ ਵੀ ਲੜਨਗੇ ਵੀ ਕੋਈ ਗੱਲ ਨਹੀਂ ਖਾਤਾ ਬੰਦ ਕਰਤਾ ਫਿਰ ਕੀ ਹੋ ਗਿਆ ਯਾਰ ਸਾਡੇ ਘਰੇ ਕਣਕ ਪਈ ਆ ਬੀਜ ਲਾਂਗੇ ਛੋਲੇ ਪਈ ਆ ਬੀਜ ਲਾਂਗੇ ਸਰੋਂ ਪਈ ਆ ਬੀਜ ਲਾਂਗੇ ਕਹਾਣੀ ਕਢਾ ਲਾਂਗੇ ਤੇਲ ਕੱਢ ਕੇ ਤੜਕਾ ਲਾ ਲਾ ਕਰਾਂਗੇ ਮੂੰਗੀ ਬੀਜ ਲਾਂਗੇ ਸਬਜ਼ੀ ਦਾਲ ਖਾਲਿਆ ਕਰਾਂਗੇ ਉਹ ਉਧਰੋਂ ਵੀ ਘੇਰ ਲਿਆ ਸੋਨੂੰ ਹੁਣ ਤੁਸੀਂ ਕਿਵੇਂ ਬੀਜ देऊ ਬਈ ਇਹ ਕਣਕਾਂ ਸਰਮਾ ਛੋਲੇ ਕਿਵੇਂ ਬੀਜ देऊ ਬੀਜ ਉਹਦੇ ਘਰੇ ਹੁੰਦਾ ਨਾ ਉਹ ਜੀਐਮਬੀ ਲੈ ਮੇਰਾ ਆਪਣਾ ਤਜਰਬਾ ਮੈਂ ਸੂਰਜਮੁਖੀ ਬੀਜਦਾ ਹਰ ਸਾਲ ਲੁਧਿਆਣਾ ਯੂਨੀਵਰਸਿਟੀ ਜੋ ਬੀ ਲੈਉਣਾ ਮੈਂ ਮੈਂ ਇੱਕ ਸਾਲ ਬੀਜ ਝਾੜਿਆ ਰੱਖ ਲਿਆ ਵੀ ਗਾਹ ਨੂੰ ਬੀਜਾਂਗੇ ਉਹ ਬੀਜਾ ਉਗਰੇ ਨਹੀਂ ਮੈਂ ਜੁਨੀਵਰਸਿਟੀ ਗਿਆ ਮੈਂ ਕਿਹਾ ਜੀ ਬੀ ਲਿਆ ਸੀ ਮੈਂ ਤੁਹਾਡੇ ਕੋਲ ਪਿਛਲੇ ਸਾਲ ਮੈਂ ਝਾੜ ਕੇ ਰੱਖ ਲਿਆ ਸੀ ਐਸ ਵਾਰ ਉਹੀ ਬੀ ਮੈਂ ਬੀਜ ਜਾ ਉਗ ਰਿਆ ਨਹੀਂ ਉਹ ਕਹਿੰਦੇ ਇੱਕ ਵਾਰੀ ਉਗਰਦਾ ਸਾਲ ਚ ਉਹ ਜੀ ਐਮ ਬੀ ਹੈ ਉਹ ਜੀ ਐਮ ਬੀ ਵੀ ਲੈ ਕੇ ਆ ਰਹੇ ਨੇ ਜਣੇ ਸਾਨੂੰ ਘੇਰਨ ਦੀਆਂ ਨੀਤੀਆਂ ਨੇ ਬਾਈ ਜਿਹਦੇ ਖਾਤਰ ਆਪਾਂ ਸ਼ੰਭੂ ਦੇ ਖਨੋਰੀ ਬੈਠੇ ਹਾਂ ਕਿੰਨੇ ਸੰਗ ਦਾ ਪਿੰਡ ਤੋਂ ਸ਼ੰਭੂ ਖਨੋਰੀ ਜਾ ਰਹੀ ਹੈ ਬਾਈ ਜਾ ਰਹੇ ਤਾਲੀਆਂ ਪਿੰਡ ਜਾਂਦਾ ਬਾਈ ਚਲੋ ਚੰਗੀ ਗੱਲ ਆ ਦੂਜੀ ਮੇਰੀ ਬੇਨਤੀ ਆ ਲੰਮੇ ਸਮੇਂ ਤੋਂ ਰੌਲਾ ਪਾਉਣਾ ਪਾਣੀ ਬਚਾ ਲਓ ਮੈਂ 12 ਚ ਵੀਡੀਓ ਪਾਈ ਸੀ 12 ਸਾਲ ਪਹਿਲਾਂ ਮੇਰੀ ਵੀਡੀਓ ਕੱਢ ਕੇ ਸੁਣਿਓ ਕਦੇ YouTube ਤੇ ਪਈ ਐ ਕਿ ਪਾਣੀ ਮੁੱਕੂ ਪੰਜਾਬ ਦਾ ਲੋਕਾਂ ਨੇ ਕਿਹਾ ਪਾਣੀ ਕਿਵੇਂ ਮੁੱਕ ਜੂਗਾ ਪੰਜ ਪਾਣੀਆਂ ਦੀ ਧਰਤੀ ਐ ਮੈਂ ਨਲ ਕੇ ਕਿੱਥੇ ਗਏ 100 200 ਵਾਲੇ ਪੱਤਣ ਕਿੱਥੇ ਗਏ ਅਖੀਰਲੇ ਸਾਹਾਂ ਤੇ ਆ ਪੰਜਾਬ 20 ਸਾਲ ਦਾ ਪਾਣੀ ਆ ਬਾਈ ਪੰਜਾਬ ਕੋਲੇ 20 ਸਾਲ ਦਾ ਇਹ ਮੈਂ ਨਹੀਂ ਕਹਿੰਦਾ ਇਹ ਵੱਡੀਆਂ-ਵੱਡੀਆਂ ਸੰਸਘਾਂ ਨੇ ਯੂਨੋ ਵਰਲਡ ਬੈਂਕ ਦੀਆਂ ਨੇ ਯੂਨੀਵਰਸਿਟੀ ਦੀਆਂ ਟੀਮਾਂ ਨੇ ਖੋਜਾਂ ਕਰਕੇ ਇੱਥੇ ਰਿਪੋਰਟ ਦਿੱਤੀ ਆ ਕਿ ਪੰਜਾਬ ਕੋਲ 20 ਸਾਲ ਦਾ ਪਾਣੀ ਬਚਿਆ ਆ ਆਪਾਂ ਹਰ ਸਾਲ ਧਰਤੀ ਹਟਾਂ ਬਾਈ ਟੋਟਾ ਪਾ ਦਿੰਨੇ ਆ ਬੋਰਾ ਹੋਣਿਆ ਨਾ ਹਰ ਸਾਲ 5 ਤੋਂ 7 ਫੁੱਟ ਪਾਣੀ ਥੱਲੇ ਜਾ ਰਿਹਾ ਲੈਵਲ ਸਾਡਾ ਰੋਪੜ ਪੰਜਾਬ ਦਾ ਪਹਿਲਾ ਜ਼ਿਲ੍ਹਾ ਬਣ ਗਿਆ ਜਿਹਦੇ ਪਿੰਡ ਦੇ ਵਿੱਚੋਂ ਇੱਕ ਪਾਣੀ ਮੁੱਕ ਚੁੱਕਿਆ ਜਾਵਾ ਤੁਸੀਂ ਨਹਿਰੀ ਪਾਣੀ ਕਿੰਨਾ ਕੁ ਲਾਉਨੇ ਹੋ ਨਹਿਰੀ ਪਾਣੀ ਤਾਂ ਸਰਪੀ ਹੈਗਾ ਜੀ ਇਹ ਨਾ ਨਹਿਰੀ ਬਣੀ ਥੱਲੇ ਪਾਣੀ ਮਾਰਾ ਮਾਰਾ ਤੁਸੀਂ ਤਾਂ ਲਾਉਨੇ ਹੋ ਮਾਰਾ ਸਾਡੇ ਤਾਂ ਲਾਉਂਦੇ ਹੀ ਨਹੀਂ ਖਾਲ ਬਾ ਕੇ ਵਿਚਿਰ ਲਾ ਲੇ 15 16000 ਖਾਲ ਬਾ ਆ ਪੰਜਾਬ ਦੇ ਲੋਕਾਂ ਨੇ ਨਹਿਰੀ ਦੇ ਆ ਪਨਹਿਰੀ ਬਾਰੀ ਪਿੱਛੇ ਪਾਣੀ ਦੀ ਬਾਰੀ ਪਿੱਛੇ ਕਤਲ ਹੁੰਦੇ ਸੀ ਪੰਜਾਬ ਚ ਹੁੰਦੇ ਸੀ ਨਹੀਂ ਹੁੰਦੇ ਸੀ ਐ ਖੜਾ ਰਹੇ ਬੰਦਾ ਉੱਤੇ ਹੋ ਕੇ ਆ ਵੀ 10 ਸੈਕਿੰਡ ਹੀ ਲੰਘਣਦੇ ਨੇ ਤੇ ਉਹ ਪਾਣੀ ਦੀ ਕਦਰ ਹੀ ਹੈ ਨਹੀਂ ਬਾਈ ਆ ਅਨੂਪਗੜ ਪਿੰਡ ਗਿਆ ਮੈਂ ਇੱਕ ਬਾਪ ਕੋ ਨਾ ਸ਼ੇਰਾ ਮੋਟਰਾਂ ਦੇ ਬਿੱਲ ਮਾਫ਼ ਕਰਤੇ ਬਾਦਲਾਂ ਨੇ ਨਜ਼ਾਰੇ ਲਿਆਤੇ ਮੈਂ ਕਿਹਾ ਇਹ ਬਿੱਲ ਤੇਰਾ ਮਾਫ਼ ਕੀਤਾ ਤਰੀਆਂ ਨਸਲਾਂ ਖਾ ਜਾਣਗੇ ਇਹ ਬਿੱਲ ਕਹਿੰਦਾ ਕਿਵੇਂ ਮਾਤਾ ਤੇਰੋ ਪਾਣੀ ਸੁਬਸੂਤ ਦੇਓਗੇ ਮੁਕਾ ਦੇਓਗੇ ਨੇਰੀ ਪਾਣੀ ਦੀ ਮੰਗ ਛੜਤੀ ਸੋਨੂੰ ਚਾੜ ਤੇ ਲਾਤਾ ਲਾਲਸ ਤੇ ਤਾਂ ਵੀ ਲਓ ਮੋਟਰਾਂ ਦੇ ਬਿੱਲ ਮਾਵਾ ਥੱਲੋਂ ਪਾਣੀ ਖਿੱਚਦੇਓ ਜਿਹੜਾ ਸਾਡੀਆਂ ਨਸਲਾਂ ਨੇ ਹਜ਼ਾਰਾਂ ਸਾਲ ਵਰਤਨਾ ਸੀ ਅਸੀਂ 50 ਸਾਲ ਚ ਨੇੜੇ ਲਾਤਾ ਆ ਬੀਬੀਆਂ ਖੜੀਆਂ ਮਾਵਾ ਖੜੀਆਂ ਨਸਾਨਾ ਕਰਿਓ ਘਰ ਐਲਮੀਟਰ ਦੇ ਕੁੰਡੀ ਲੱਗੀ ਹੁੰਦੀ ਐ ਕੇ ਡੇਢ ਦੀ ਮੋਟਰ ਆ ਘਰੇ 2 ਦੀ ਮੋਟਰ ਪਾਈ ਵੀ ਐ ਘਰਾਂ ਚ ਤੜਕੇ ਬੇਬੇ ਬੋਕਰ ਨਹੀਂ ਜਗਦੀਆਂ ਸਾਡੀਆਂ ਮਾਂਗੀਆਂ ਬੁੜੀਆਂ ਕੁੜੀਆਂ ਤੜਕੇ ਪੈਪ ਚੱਕਦੀਆਂ ਐ ਐ ਜਾਂਦਾ ਗੋਹਾ ਵਿੱਚ ਤੂੜੀ ਦੇ ਵਿੱਚ ਹੀ ਕੱਖ ਕਿਉਂ ਬੇਬੇ ਆਈਆਂ ਅੱਛਾ ਇੱਕ ਆਕਾਰ ਕਰ ਦੀ ਗੱਲ ਐ ਕੋ ਮੰਨੇ ਨਾ ਮੰਨੇ ਹੈ ਤੋਬੇ ਚਿੱਲਾ ਚੀਲਾ ਬਣਾ ਦੇ ਛਪੜ ਆਪਣਾ ਸਾਨੂੰ ਪਾਣੀ ਦੀ ਕਦਰ ਹੀ ਨਹੀਂ ਕੀਮਤੀ ਨਹੀਂ ਪਤਾ ਬਾਈ ਯਾਰ ਬੂੰਦ ਬੂੰਦ ਲਈ ਤਰਸ ਜਿਓਗੇ ਬੂੰਦ ਬੂੰਦ ਲਈ ਆਪਾਂ ਨਹਿਰੀ ਪਾਣੀ ਦੀ ਮੰਗ ਛੱਡੀ ਉਹਨਾਂ ਨੇ ਨਹਿਰੀ ਪਾਣੀ ਖੋ ਕੇ ਦੇਤਾ ਰਾਜਸਥਾਨ ਨੂੰ ਹਰਿਆਣੇ ਨੂੰ ਦਿੱਲੀ ਨੂੰ ਉਹ ਜਾਂਦੀ ਆ ਇੰਦਰਾ ਗਾਂਧੀ ਨਹਿਰ ਭਰੀ 12000 ਕਿਊਸਕ ਪਾਣੀ ਜਾਂਦਾ ਨਿਗਾਹ ਪਾੜ ਦਿਆ ਖੜ ਕੇ ਦਰਿਆ ਜਿੰਨਾ ਪਾਣੀ ਜਾਂਦਾ ਡੇਢ ਦਰਿਆ ਸਾਡਾ ਤਿੰਨ ਦਰਾਂ ਚ ਪਾ ਕੇ ਲੈ ਗਏ ਆਪਾਂ ਟੇਲਾਂ ਦੇ ਪਾਣੀ ਪਹੁੰਚਦਾ ਨਹੀਂ ਜੇ ਪਹੁੰਚਦਾ ਵੀ ਐ ਸਾਡੇ ਦਾ ਮੁੱਲ ਲੈਂਦੇ ਆ ਪਾਣੀ ਪੰਜਾਬ ਚ ਲੋਕ ਅਤਲਵੰਡੀ ਸਾਹਿਬ ਉਹਦੇ ਪਿੰਡਾਂ ਚ ਗਿਆ ਮੈਂ ਲੈਡੀ ਸਿੰਘੋ ਨਗਲਾ 15 15 20 20 ਰੁਪਏ ਤਹਿੜਾ ਪਾਣੀ ਵਾਲਾ ਮੁੱਲ ਲੈਂਦੇ ਆ ਬਾਈ 700 ਰੁਪਏ ਟੈਂਕੀ ਪਾਣੀ ਵਾਲੀ ਘਰਾਂ ਟੈਂਕੀਆਂ ਜਿਹਾ ਬਣਾਇਆ ਮੈਂ ਘਰਾਂ ਚ ਗਿਆ ਉਹਦੇ ਪਾਉਂਦਿਆ ਪਾਣੀ 700 ਰੁਪਏ ਟੈਂਕੀ ਲੈਂਦੇ ਪਾਣੀ ਸਾਡਾ ਪਾਣੀ ਅਸੀਂ ਊਮਕਾਤਾ ਰਿੰਦਾ ਖੁੰਦਾ ਦਰਿਆਵਾਂ ਦਾ ਪਾਣੀ ਹੋ ਜਰੀਲਾ ਕਰਤਾ ਹਜ਼ਾਰਾਂ ਫੈਕਟਰੀ ਲੱਗੀ ਆ ਡਾਈੰਗ ਫੈਕਟਰੀ ਲੁਧਿਆਣੇ ਸਾਰੀ ਜ਼ਹਿਰ ਕੈਮੀਕਲ ਸਤਲੁਜ ਚ ਪਾਈ ਜਾਂਦੇ ਆ ਹਵੋਰ ਫਾਲਕਾ ਦੇ ਏਰੀਆ ਚ ਗਿਆ ਮੈਂ ਧਰਤੀ ਨੂੰ ਵੀ ਕੈਂਸਰ ਹੋਇਆ ਪਿਆ ਕਿਉਂਕਿ ਹਰੀਕੇ ਪਤਰੋਂ ਯਾਰਾਂ ਨਿਕਲਦੀਆਂ ਨੇ ਉਥੋਂ ਪਾਣੀ ਸਾਰਾ ਉਹਨਾਂ ਧਰਤੀਆਂ ਨੂੰ ਲੱਗਦਾ ਬਾਈ ਪਾਣੀ ਖੜਨ ਨਹੀਂ ਪੈਂਦਾ ਹੀ ਨਹੀਂ ਪਿੱਛੇ ਦਾ ਪਾਣੀ ਮਸ਼ੀਨਾਂ ਛੋਟੀਆਂ ਕਰਤੀਆਂ ਉੱਚੇ ਕਰਤੀਆਂ ਮਸ਼ੀਨਾਂ ਮੋਗਾਂ 'ਚ ਪੈਂਦਾ ਹੀ ਨਹੀਂ ਪਾਣੀ ਅੱਜ ਵੀ ਮੋਗਾਂ ਦਾ ਰੋਲ ਬਣ ਨਹੀਂ ਆਇਆਗਾ ਉਹ ਵੀ ਬੋਲੇ ਨਹੀਂ ਨਹਿਰਾਂ ਸੂਏ ਕੱਸੀਆਂ ਤੋਂ ਪਾਣੀ ਸਿਮ-ਸਿਮ ਕੇ ਕਈ ਮੀਲ ਦੂਰ ਜਾਂਦਾ ਹੁੰਦਾ ਤੁਸੀਂ ਕੋਈ ਨਲਕਾ ਲੱਗਾ ਦੇਖੋ ਕੋਈ ਬੋਰ ਦੇਖੋ ਨਹਿਰ ਕੱਸੀ ਸੂਏ ਦੇ ਕਿਨਾਰੇ ਕੰਢੇ ਤੇ ਉਹਦਾ ਪਾਣੀ ਕਿੰਨਾ ਠੰਡਾ ਤੇ ਮਿੱਠਾ ਹੁੰਦਾ ਵੱਲੇ ਲਫਾਫਾ ਨੁਕਸਾਨ ਬਹੁਤ ਵੱਡਾ ਹੁੰਦਾ ਲਫਾਫਿਆਂ ਦਾ ਕੰਕਰੀਟ ਦਾ ਸੋ ਕੱਲਾ ਜੇ ਬਈ ਮੈਂ ਵਿਧਾਨ ਸਭਾ ਗਿਆ ਉਹ ਨਾ ਮੌੜ ਤੋਂ ਜਿੱਤ ਕੇ ਜਿੱਥੇ ਭਵੰਤਮਾਨ ਕਹਿੰਦਾ ਬਾਜਵੇ ਵਰਗਾਂ ਨੂੰ ਕਿ ਮਿਸਟਰ ਬਾਜਵਾ ਅੱਖਾਂ ਲੱਖਾਂ ਪਾਈ ਗੱਲਾਂ ਕਰ ਉਥੇ ਮੇਰੇ ਵਰਗਾ ਇੱਕ ਵੀ ਖੜਾ ਹੁੰਦਾ ਵੀ ਹਾਂ ਖੜਾ ਆ ਜਾ ਪਾ ਇੱਕ ਤਰੀਕ ਨੂੰ ਭਵੰਤਮਾਨ ਨੇ 1 ਨਵੰਬਰ ਨੂੰ ਡਿਬੇਟ ਰੱਖੀ ਸੀਗੀ ਲੁਧਿਆਣੇ ਵਿਚਾਰ ਚਰਚਾ ਕਰਨੇ ਲਈ ਡਰ ਨਾਲ ਮੈਂ ਵੀ ਕਿਹਾ ਸੀ ਬਸਵਾਲ ਪੁੱਛਾਂਗੇ ਜਾਵਾਂਗੇ ਸਾੜਕੇ 3 ਵਜੇ 200 ਪੁਲਿਸ ਵਾਲਾ ਮੇਰੇ ਘਰ ਨੂੰ ਘੇਰਾ ਪਾ ਲਿਆ ਸੀ ਇਹ ਜਾਣ ਨਹੀਂ ਦੇਣਾ ਮੈਂ ਕਿਹੜਾ ਫੌਜੀ ਫਿਰਦਾ ਹੀ ਇਕੱਲਾ ਹੀ ਸੀ ਬੰਦਾ ਇਕੱਲਾ ਹੀ ਬਹੁਤ ਹੁੰਦਾ ਭਾਂਬੜ ਮਚਾਉਣ ਲਈ ਚਿੰਗਾਰੀ ਬਹੁਤ ਹੁੰਦੀ ਹੈ ਸੱਚਾ ਹੋਵੇ ਬਈ ਪਰ ਅੰਦਰ ਜ਼ੁਰਤ ਤੇ ਸਚਾਈ ਹੋਵੇ ਸੋ ਇਸ ਕਰਕੇ ਬਾਈ ਸਾਡੇ ਕੋਲ 20 ਨੇ ਬਾਈ 13 ਲੋਕ ਸਭਾ 7 ਰਾਜ ਸਭਾ 20 ਮੈਂਬਰ ਨੇ ਸਾਡੇ ਕੋਲੇ 20ਾਂ ਬੰਦਿਆਂ ਦੇ ਵਿੱਚੋਂ ਇੱਕ ਅੱਧੇ ਨੂੰ ਛੱਡ ਦਿਓ 17 18 ਬੰਦਿਆਂ ਨੂੰ ਐ ਪੁੱਛ ਲਓ ਬਿੱਕਾ ਘਟੋਟਿਆ ਤੁਹਾਡੇ ਇੱਥੇ ਨੇੜੇ ਮਾਨਸਾ ਡੱਬਿਆ ਸੂਰ ਰਣ ਦਾ ਏਰੀਆ ਡੱਬਿਆ ਉਹ ਰੋੜ ਕੀ ਪਿੰਡ ਮੈਂ ਆਇਆ ਸੀ ਉਦੋਂ ਆ ਚਾਂਦਪੁਰਾ ਬੰਨ ਟੁੱਟਿਆ ਤੁਹਾਡੇ ਸਤਲੋ ਟੁੱਟਿਆ ਜਲੰਧਰ ਡੁੱਬ ਗਿਆ ਲਦਾ ਨਾ ਮੋਗਾ ਡੁੱਬ ਗਿਆ ਜੇ ਇੰਨਾ ਹੜ੍ਹਾਂ ਦੇ ਕਰਕੇ ਨੁਕਸਾਨ ਪੰਜਾਬ ਦਾ ਹੋਣਾ ਹੈ ਤੇ ਪਾਣੀ ਉੱਤੇ ਪੰਜਾਬ ਦਾ ਕਿਉਂ ਨਹੀਂ ਬਈ ਇਹ ਵੀ ਬੋਲ ਰਿਹਾ ਹੈ ਡੈਮਾਂ ਦੇ ਪ੍ਰਬੰਧ ਸਾਰੇ ਕੇਂਦਰ ਨੇ ਆਪਣੇ ਹੱਕ 'ਚ ਕਰ ਲਏ ਕੋਈ ਬੋਲਿਆ ਰਾਜਧਾਨੀ ਪੰਜਾਬ ਦੇ ਵਿੱਚੋਂ ਚੰਡੀਗੜ੍ਹ ਦੇ ਵਿੱਚੋਂ ਪੰਜਾਬ ਬਿਲਕੁਲ ਸਫਾਈ ਕਰਤਾ ਪੰਜਾਬ ਦਾ ਬੋਲੀ ਉੱਥੋਂ ਮਾਰਤੀ ਨੌਕਰੀਆਂ ਜਿੱਥੋਂ ਪੰਜਾਬ ਕੱਢਦਾ ਵੀ ਬੋਲਿਆ 35 35 40 40 ਸਾਲ ਦੇ ਬੰਦੀ ਸਿੰਘ ਅੰਦਰ ਬੰਦ ਬੈਠੇ ਐ ਕੋਈ ਬੋਲ ਦਾ ਸਾਹ ਕੱਢਦਾ ਉੱਚਾ ਨਾ ਸਹੀ ਸਵਾਲ ਨਾ ਯਾਰ ਅਬ ਉਛਲੇ ਕਰੋ ਕਈ ਤਾਂ ਜਾਣਦੇ ਨਹੀਂ ਉੱਥੇ ਹਾਜ਼ਰੀ ਪੁੱਛੋ ਜਿਹੜੇ ਆਉਣਗੇ ਵੀ ਕਿੰਨੇ 15 ਸਾਲਾਂ ਦੀ ਬੀਬਾ ਮੈਂ ਸਾਰੇ ਉਹ ਤੁਰਿਆ ਮੈਂ ਪੰਨੀ ਵਾਲੇ ਫੱਤੇ ਤੋਂ ਉਹ ਆ ਫਾਲਕਾ ਦੇ ਕੋਲੇ ਪਿੰਡ ਹਲਕਾ ਬਹੁਤ ਵੱਡਾ ਹੈ ਲੰਬੀ ਹਲਕਾ ਇਧਰ ਆ ਨਾ ਇਧਰ ਉਹ ਕੁਲਰਾਂ ਬਰੇਟਾ ਕਿੱਡਾ ਵੱਡਾ ਹਲਕਾ 500 ਪਿੰਡ ਕੜਤਾ ਸੀ ਸਾਢੇ 3 ਮਹੀਨੇ ਹੋ ਗਏ ਤੁਰੇ ਫਿਰਦਿਆਂ ਨੂੰ ਕਈ ਪਿੰਡ ਤਾਂ ਇਹ ਜੇ ਲੰਬੀ ਹਲਕੇ ਦੇ ਕਹਿੰਦੇ ਭਾਈ 15 ਸਾਲ ਹੋ ਗਈ ਬੀਬਾ ਸਾਢੇ ਦਾ ਕਿਹਦੇ ਪਿੰਡ ਹੀ ਨਹੀਂ ਆਈ ਕਈ ਪਿੰਡਾਂ ਦਾ ਗਈ ਨਹੀਂ 15 ਸਾਲ ਚ ਤੁਹਾਡੇ ਆਈ ਐ ਆਈ ਸੀਗੀ ਕਿਹੜੀਆਂ ਗੱਲਾਂ ਕਰਕੇ ਆਈ ਹੈ ਮੈਨੂੰ ਵੀ ਦੱਸ ਦਿਓ ਹਾਂ ਅੱਛਾ ਕੋਈ ਤਾਂ ਹੋਊਗਾ ਹਾਂ ਜੀ ਹਾਂ ਜੀ ਹਾਂ ਛੋਟਾ ਦਾ ਕਿ 24 24000 ਰੁਪਏ ਜਮ੍ਹਾਂ ਹੋ ਗਿਆ ਹਾਂ ਜੀ ਦਾ 30000 ਰੁਪਏ ਦੇ ਮੈਂ ਹਾਂ ਜੀ ਜੇਕਰ ਕਿਵੇਂ ਕਰ ਰੱਖੀਂ ਉਹ ਮੁਫਤ ਖੋਰੀ ਤੇ ਲਾ ਤੇ ਯਾਰ ਤੁਸੀਂ ਐਸ ਬੇਲੇ 19000 ਕਰੋੜ ਦੇ ਘਾਟੇ ਚ ਆ ਬੀਲੀ ਬੋਰ ਸੁਣਨ ਵਾਲੀ ਗੱਲ ਆ ਇਲੈਕਟ੍ਰਿਸਿਟੀ ਬਿੱਲ ਲਿਆਈ ਹੈ ਸੈਂਟਰ ਦੀ ਸਰਕਾਰ ਉਹ ਗਾਂ ਕਾਨੂੰਨ ਬਣ ਜਾਣਾ ਹੁਣ 80% ਬਿਜਲੀ ਬੋਰਡ ਪ੍ਰਾਈਵੇਟ ਹੋ ਗਿਆ 20% ਰਹਿ ਗਿਆ ਸੋਡੇ ਚਿਪਾਂ ਵਾਲੇ ਮੀਟਰ ਲਾਉਣ ਲੱਗ ਗਏ ਨਾ ਨਵੇਂ ਇਹ ਮੋਬਾਈਲ ਨੂੰ ਹੋ ਜਾਣਾ ਜੇ ਰੀਚਾਰਜ ਖਿਲਾ ਲਓਗੇ ਬਿਜਲੀ ਆਜੂ ਨਹੀਂ ਖੜਾ ਕੰਮ ਬਾੜਾ ਖਾਂਦੀ ਥੋੜ੍ਹਾ ਵੀ ਜਾਂਦੀ ਅਸੀਂ ਇਹ ਕਿਉਂ ਨਹੀਂ ਕਿਹਾ ਵੀ 5 ਰੁਪਏ ਜੌਂਟਾ 2.5 ਰੁਪਏ ਕਰ ਦਿਓ 10 ਰੁਪਏ 5 ਰੁਪਏ ਕਰ ਦਿਓ ਅਸੀਂ ਇਹ ਕਿਉਂ ਨਹੀਂ ਕਿਹਾ ਬੱਸਾਂ ਰੋੜ ਵੇਚੀਆਂ ਸਾਡੀਆਂ ਬੁੜੀਆਂ ਮੁਫਤ ਚੜ੍ਹਦੀਆਂ ਵੀ ਪਾਈ 50 ਰੁਪਏ ਟਿਕਾ 25 ਲੈ ਲੋ 100 ਆ 50 ਲੈ ਲੋ 20 ਆ 10 ਲੈ ਲੋ 50 ਕਿੱਲੇ ਬੁੜੀ ਕੋਲ ਪੈਲੀ ਹੁੰਦੀ ਐ ਤੇ ਰੋੜ ਵੇ ਡੀਕਦੀ ਹੁੰਦੀ ਐ 4-4 ਘੰਟੇ ਦੂਜੀਆਂ ਬੱਸੇ ਲੰਘਾ ਦਿੰਦੀ ਐ 2 ਘੰਟੇ ਬੈਠੀ ਗਏ ਹਾਂ ਸੋਚਦੇ ਹਾਂ ਕਿੱਥੇ ਖੜੀ ਐ 80-8000 ਰੁਪਏ ਤਨਖਾਹ ਆਣੇ ਜਿਹੜੀਆਂ ਟੀਚਰ ਲੱਗੀਆਂ ਨੇ ਬੁੜੀਆਂ ਕੁੜੀਆਂ ਖੜੀਆਂ ਬੱਸ ਰੋੜ ਵੇ ਡਿੱਕੀ ਜਾਂਦੀਆਂ ਹੁੰਦੀਆਂ 100 ਰੁਪਏ ਦੇਣੇ ਨਾ ਪੈ ਜਾਣ ਜਿਹੜੀ ਮੁਫਤ ਖੋਰੀ ਆ ਇਹ ਮਾਰੂ ਸੋਨੂੰ ਆਰੀ ਮੁਹਰੇ ਟੂਲੀ ਨੇ ਹਾਂ ਜੇ ਦੇੜੀਆਂ ਕੋਈ ਲੋੜਬੰਦ ਕੋਈ ਗਰੀਬ ਬੰਦਾ ਹੈ ਕੋਈ ਬੇਸਹਾਰਾ ਬੰਦਾ ਹੈ ਉਹਨੂੰ ਦੇ ਦੇ ਯਾਰ ਮੇਰੇ ਨਾਲ ਦੇ ਕਹਿੰਦੇ ਹੁੰਦੇ ਆ ਕਹਿੰਦੇ ਭਈਆ ਆ ਗੱਲ ਨਾ ਬੋਲਿਆ ਕਰ ਲੋਕਾਂ ਨੇ ਵੋਟ ਨਹੀਂ ਪਾਉਣੀ ਵੀ ਇਹ ਮੁਫਤਖੋਰੀ ਦੇ ਖਿਲਾਫ ਹੈ ਉਹ ਮੈਂ ਮੁਫਤਖੋਰੀ ਦੇ ਖਿਲਾਫ ਨਹੀਂ ਮੈਂ ਤੁਹਾਡੀਆਂ ਨਸਲਾਂ ਦੀਆਂ ਜੜਾਂ 'ਚ ਜਿਹੜੀ ਜ਼ਹਿਰ ਪਾਈ ਜਾ ਰਹੀ ਹੈ ਤੇਲ ਪਾਇਆ ਜਾ ਰਿਹਾ ਜੜਾਂ 'ਚ ਉਹਦੇ ਖਿਲਾਫ ਹਾਂ ਹੁਣ ਤੁਹਾਨੂੰ ਬਿਜਲੀ ਮੁਫਤ ਮਿਲੀ ਤਾਂ ਉਹਦਾ ਮੁੱਲ ਕਿਵੇਂ ਤਾਰੋਗੇ ਪਾਣੀ ਮੁਕਾ ਕੇ ਆ ਜਿਹੜਾ ਇੱਧਰ ਦੂਜਾ ਕੰਮ ਹੋਣ ਲੱਗਿਆ ਖੜ ਜਾਓ ਦੋ ਦਿਨ ਸਾਲ ਜਿੱਦੇ ਬਿਜਲੀ ਪ੍ਰਾਈਵੇਟ ਹੋ ਗਈ ਉਦਾਂ ਹੀ ਕਰਾਂਗੇ ਫਿਰ ਆਦੀ ਮਰਜ਼ੀ ਨਾਲ ਕਹਿਣਗੇ 20 ਰੁਪਏ ਜਾਂ ਟਾ ਯਾਰ ਲੈਣੀ ਆ ਤਾਂ ਲੈ ਲੈ ਨਹੀਂ ਤੇਰੀ ਮਰਜ਼ੀ ਐ ਸੋਨੂੰ ਸੋਨੂੰ ਇੱਥੇ ਆਹ ਭਾਈ Jio ਦੇ ਸਿਮ ਦਿੱਤੇ ਮੁਫਤ ਦਿੱਤੇ ਨਾ ਹੁਣ ਉਹ ਕਹਿੰਦੇ ਇੰਨੇ ਦਾ ਪੈਗਾ ਪਾਉਣਾ ਪਾਉਣਾ ਨਹੀਂ ਤੁਹਾਡੀ ਮਰਜ਼ੀ ਐ ਹੁਣ ਫਿਰ ਪਹਿਲਾਂ ਮੁਫਤ ਤੇ ਲਾਇਆ ਉਹ ਬਿਜਲੀ ਵੀ ਐਂ ਹੋ ਫਿਰ ਆਜਾ ਖੁਸ਼ੀਆਂ ਦੇ ਝੋਟੇ ਮੈਂ ਜਿਹੜੇ ਜੋੜੀ ਹੁੰਦਾ ਹੈ ਉਸ ਤੇ ਮੈਂ ਆ ਗਿਆ ਹਾਂ ਹਾਂ ਇਹ ਤਾਂ ਬਈ ਸੁਣਾ ਕੇ ਹਟਿਆ ਮੈਂ ਕਹਾਣੀ ਸੋ ਪਿੰਡ ਵਾਲੋ ਧੰਨਵਾਦ ਸਾਰੇ ਨਗਰ ਦਾ ਬਾਈ ਸਾਡੀ ਜਥੇਬੰਦੀ ਹੈ ਪੰਜਾਬੀ ਮਾਂ ਬੋਲੀ ਸਤਕਾਰ ਜਥੇਬੰਦੀ ਜੇ ਜੁੜਨਾ ਚਾਹੁੰਦੇ ਆ ਆਪਣਾ ਨਾਮ ਪਿੰਡ ਦਾ ਨਾਮ ਆਪਣਾ ਮੋਬਾਈਲ ਨੰਬਰ ਲਿਖਾ ਦਿਓ 10 ਰੁਪਏ ਮੈਂਬਰਸ਼ਿਪ ਰੱਖੀਏ ਤੇਲ ਤੂਲ ਮੱਚਦਾ ਬਾਈ ਸਾਧਨਾ ਚ ਤਾਂ ਰੱਖਿਆ ਜੇ ਨਹੀਂ ਵੀ ਹੈਗੇ ਤਾਂ ਵੀ ਜੁੜਨਾ ਚਾਹੁੰਦੇ ਆ ਤਾਂ ਵੀ ਕੋਈ ਗੱਲ ਨਹੀਂ ਆਪਣਾ ਨਾਮ ਲਿਖਾ ਸਕਦੇ ਆ बस आखिर ते बिनती ਇੰਨੀ ਆ ਚੰਗਾ ਲੱਗਾ ਸਾਥ ਦੇ ਦਿਓ ਯਾਦ ਰੱਖੋਗੇ ਜ਼ਿੰਦਗੀ ਚ ਵੀ ਕਿਹੇ ਬੰਦੇ ਨਾਲ ਵਾ ਪਿਆ ਸੀ ਜੋ ਮੇਰੇ ਦਿਲ ਤੇ ਉਹ ਜ਼ਬਾਨ ਤੇ ਆ ਇਸੇ ਕਰਕੇ ਮੈਂ ਗੱਲਾਂ ਇਹੀਆਂ ਕਰਦਾ ਨਹੀਂ ਮੈਂ ਵੀ ਤੁਹਾਨੂੰ ਕੋਈ ਲਾਰੇ ਲਾ ਕੇ ਤੁਰ ਜਾਂਦਾ ਮੈਂ ਆ ਕਰ ਦੂੰ ਮੈਂ ਉਹ ਕਰ ਦੂੰ ਮੈਂ ਐਂ ਦੇ ਦੂੰ ਮੈਂ ਉਹ ਦੇ ਦੂੰ ਉਹਦਾ ਭਾਈ 25 ਕਰੋੜ ਰੁਪਇਆ ਫੰਡ ਆਉਣਾ 5 ਸਾਲ ਚ ਉਹ ਲੱਗਣਾ ਹੁੰਦਾ ਐਮਪੀ ਫੰਡ ਚ ਆਉਂਦਾ 5 ਕਰੋੜ ਸਾਲ ਦਾ ਕੋਟੇ ਚ ਆਉਂਦਾ ਪਰ ਜਿਹੜੀਆਂ ਗੱਲਾਂ ਮੈਂ ਚਾਹੁੰਦਾ ਕਿ ਸਾਡੇ ਮੁੱਦੇ ਪੰਜਾਬ ਦੇ ਉੱਠਨੇ ਚਾਹੀਦੇ ਆ ਪਾਰਲੀਮੈਂਟ ਚ ਉਹਨਾਂ ਦੇ ਬਾਈ ਲੜ ਰਹੇ ਆ ਸੋ ਛੋਡੇ ਕੋਲ ਸਾਥ ਮੰਗਣਾ ਆ ਚੰਗਾ ਲੱਗਾ ਸਾਥ ਦਿਓ ਜ਼ਿੰਦਗੀ ਚ ਗੱਲ ਕਹਿ ਕੇ ਜਾਣਾ ਕਦੇ ਪਸਤਾਵਾ ਨਹੀਂ ਹੋਊਗਾ ਨਰਾਸ਼ਤਾ ਨਹੀਂ ਹੋਊਗੀ ਕਿ ਗਲਤ ਮੇਰਾ ਸਾਥ ਦਿੱਤਾ ਤੁਸੀਂ ਆ 92 ਬਸ ਬਸ 92 ਜਤਾਏ ਸੀ ਕੀ ਨਿਕਲਿਆ ਬਾਈ ਗੱਲਾਂ ਦਾ ਕੜਾ ਅੱਜ ਵੀ ਭੰਤ ਬਣਾ ਬਣਾ ਦੇਈ ਜਾਂਦਾ ਚੁਟਕਲੇ ਕਹਾਣੀਆਂ ਉਹੀ ਚਾਲ ਗੱਪ ਇੱਧਰ ਛੱਡ ਤੇ ਉਧਰ ਨਾ ਰੋੜ ਤੀਆਂ ਕੱਲਾ ਚਿੱਟਾ ਹੀ ਬੰਦ ਕਰ ਦਿੰਦਾ ਯਾਰ ਮੈਂ ਕਹਿੰਦਾ ਤਾ ਵੀ ਲੋਕ ਖੁਸ਼ ਹੋ ਜਾਂਦੇ ਪਰ ਨਹੀਂ ਕੋਈ ਮੈਂ ਸਤਨਵਾਦ ਬਾਈ ਸਾਰੇ ਨਗਰ ਦਾ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤ